ਗੋਰਾ ਟਾਇਲ ਕਹਿੰਦਾ ਸਾਡੀਆਂ ਟਾਈਲਾਂ ਨਹੀਂ ਟੁੱਟਦੀਆਂ। ਆਹ ਚੱਕੋ, ਕਹਿੰਦਾ ਹੁੰਦਾ ਕੁੱਖ ਨਹੀਂ। ਆਹ ਦੇਖੋ, ਇਹ ਵੀ ਤੋੜੂ, ਆਹ ਚੱਕੋ, ਆਹ ਵੀ ਤੋੜੂ, ਆਹ ਵੀ ਤੋੜੂ, ਆਹ ਚੱਕੋ। ਕਰ ਲੋ ਇਕੱਠਾ, ਕਰ ਲੋ ਇਕੱਠਾ, ਕਰ ਲੋ ਇਕੱਠਾ ਸਮਾਨ ਆਪਣਾ।
ਕੀ ਭਾਜੀ
ਤੁਸੀਂ ਲੋਕਾਂ ਨੂੰ ਕਹਿੰਦੇ ਹੋ ਵੀ ਸਾਡੀਆਂ ਟਾਈਲਾਂ ਨਹੀਂ ਟੁੱਟਦੀਆਂ, ਮਜ਼ਬੂਤ ਬੜੀਆਂ। ਆਹ ਚੱਕ ਲੋ, ਕਰ ਲੋ ਇਕੱਠਾ, ਭਰ ਲੋ ਝੋਲਾ।
ਭਾਜੀ ਇਹ ਕਿੱਥੋਂ ਲੈ ਕੇ ਆਂਦੀ ਹੈ ਟੈਲਾਂ? ਇੱਧਰ ਚੈੱਕ ਕਰੋ, ਇੱਧਰ ਚੈੱਕ ਕਰੋ, ਆ ਜਾਓ। ਲਓ, ਆਹ ਚੈੱਕ ਕਰੋ ਤੁਸੀਂ, ਵੱਡੀਆਂ ਵੱਡੀਆਂ ਟੈਲਾਂ ਚੈੱਕ ਕਰੋ।
ਭਾਜੀ ਵੱਡੀਆਂ ਵੱਡੀਆਂ ਟਾਈਲਾਂ ਲੈਣੀਆਂ, ਮੇਰਾ ਸੱਠ ਰੁਪਏ ਸੱਤਰ ਰੁਪਏ ਫੁੱਟ ਖਰਚਣ ਦਾ ਮੂਡ ਹੈ ਨਹੀਂ, ਮੇਰੇ ਤੋਂ ਪੈਸੇ ਨਹੀਂ। ਮੈਂ ਸਿਰਫ ਛੋਟੀ ਦੋ ਬਾਏ ਦੋ ਦਿਖਾ, ਮੈਂ ਤੀਹ ਰੁਪਏ ਫੁੱਟ ਖਰਚ ਸਕਦਾ।
ਭਾਜੀ ਤੀਹ ਰੁਪਏ ਫੁੱਟ ਦੇ ਵਿੱਚ ਬੱਤੀ ਚੌਂਹਠ ਦਵਾਂਗੇ, ਨਾਲੇ ਕੁਆਲਿਟੀ ਚੈੱਕ ਕਰ ਲਓ ਤੁਸੀਂ, ਆ ਜਾਓ।
ਬਾਈ ਦੇਖੋ, ਮਜ਼ਾਕ ਨਾ ਕਰੋ, ਵੱਡਾ ਸਾਈਜ਼ ਤੀਹ ਰੁਪਏ ਫੁੱਟ ਦਾ ਦੁਨੀਆ 'ਚ ਕੋਈ ਨਹੀਂ ਦਿੰਦਾ, ਤੁਸੀਂ ਕਿੱਦਾਂ ਦੇ ਦੋਗੇ?
ਬੱਤੀ ਚੌਂਹਠ ਲਾਈਵ ਚੱਲ ਰਿਹਾ ਹੈਗਾ ਨਾ ਜੀ, ਲਾਈਵ ਬੋਲ ਰਿਹਾ, ਤੀਹ ਰੁਪਏ ਫੁੱਟ ਦੇ ਵਿੱਚ ਦੇਵਾਂਗੇ ਬੱਤੀ ਚੌਂਹਠ ਦੇ ਵੱਡੇ ਸਾਈਜ਼।
ਲਾਈਵ ਚੱਲਦਾ, ਇਹ 'ਚ ਰੰਗ ਵੀ ਮਿਲ ਜੂਗਾ ਹੋਰ।
ਆ ਜਾਓ, ਡਿਸਪਲੇ ਪੂਰੀ ਭਰੀ ਹੋਈ ਆ, ਮਨਪਸੰਦ ਦਾ ਰੰਗ ਲੈ ਜਾਓ ਜਿਹੜਾ ਤੁਹਾਨੂੰ ਚੰਗਾ ਲੱਗਦਾਗਾ। ਹਾਈ ਗਲੋਸ ਵੀ ਦਵਾਂਗੇ ਸਿਰਫ ਤੀਹ ਰੁਪਏ ਫੁੱਟ ਦੇ ਵਿੱਚ। ਆ ਜਾਓ, ਲਓ ਜੀ।
ਬਾਊ ਜੀ ਰੇਟ ਚੈੱਕ ਕਰ ਲਓ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ ਫੁੱਟ ਛੋਟੀਆਂ ਛੋਟੀਆਂ ਟਾਈਲਾਂ ਮਿਲਦੀਆਂ। ਇਹਦਾ ਅੱਸੀ ਅੱਸੀ ਰੁਪਏ ਫੁੱਟ ਬਾਜ਼ਾਰ ਦਾ ਰੇਟ ਆ,
ਭਾਜੀ ਅੱਜ ਕੱਲ ਛੋਟੀਆਂ ਟਾਈਲਾਂ ਤਾਂ ਠੇਕੇਦਾਰ ਵੀ ਨਹੀਂ ਲਾਉਂਦੇ, ਜਿਨ੍ਹਾਂ ਨੇ ਕੋਠੀਆਂ ਵੇਚਣੀਆਂ ਹੁੰਦੀਆਂ ਨੇ ਉਹ ਵੀ ਬੱਤੀ ਚੌਂਹਠ ਲਾ ਰਿਹਾ ਹੈਗਾ ਤੀਹ ਰੁਪਏ ਫੁੱਟ ਦੇ ਵਿੱਚ। ਐਲੀਵੇਸ਼ਨ ਸਜਾ ਲਓ ਪਹਿਲਾਂ, ਲਓ ਜੀ ਤੀਹ ਰੁਪਏ ਫੁੱਟ ਦੇ ਵਿੱਚ ਬਿਲਕੁਲ ਨੇੜੇ ਹੋ ਕੇ ਵਿਖਾ ਦੇ ਮੁੰਡਿਆ।
ਇਹ ਵੀ ਤੀਹ ਰੁਪਏ ਫੁੱਟ 'ਚ।
ਠੀਕ ਹੈ ਜੀ, ਜੋ ਵੀ ਨੇ ਤੀਹ ਰੁਪਏ ਫੁੱਟ ਦੇ ਵਿੱਚ ਡਿਜ਼ਾਈਨ ਤੁਹਾਡੇ ਘਰ ਦਾ ਸਾਡੇ ਕੋਲੇ ਪਿਆਗਾ। ਤੀਹ ਰੁਪਏ ਫੁੱਟ ਦੇ ਵਿੱਚ ਐਲੀਵੇਸ਼ਨ, ਤੀਹ ਰੁਪਏ ਫੁੱਟ ਦੇ ਵਿੱਚ ਪਾਰਕਿੰਗ ਟਾਈਲ ਜੀ।
ਬਾਈ ਜੀ ਟਾਈਲਾਂ ਦੀ ਮਜ਼ਬੂਤੀ ਹੈਗੀ ਆ, ਕੋਈ ਗੱਡੀ ਵੱਡੀ ਖੜੀ ਕਰਨੀ ਆ, ਇਹ ਟੁੱਟ ਟੁੱਟ ਤੇ ਨਹੀਂ ਜਾਊਗੀਆਂ?
ਅਜੇ ਕੋਈ ਸ਼ੱਕ ਰਹਿ ਗਿਆ ਜੀ? ਦੇਖ ਲੈਣਾ ਪਹਿਲਾਂ, ਚੈੱਕ ਕਰਵਾਇਆ ਤੁਹਾਨੂੰ।
ਹਾਂ,
ਲਓ ਜੀ, ਪਾਰਕਿੰਗ ਟਾਈਲ ਤੀਹ ਰੁਪਏ ਫੁੱਟ ਦੇ ਵਿੱਚ, ਚਾਹੇ ਜਹਾਜ਼ ਖੜਾ ਕਰ ਦੋ ਇਹ ਤੇ ਜੀ।
ਹੁਣ ਤੁਸੀਂ ਫਸ ਜਾਣਾ ਬਾਈ, ਹੁਣ ਫਸ ਜਾਣਾ। ਆਹ ਦੇਖੋ, ਇਹ ਡਿਜ਼ਾਈਨਰ ਪੀਸ ਕਹਿੰਦੇ ਇਹਨੂੰ, ਟੌਪ ਦਾ ਪੀਸ। ਇਹਦਾ ਹੁਣ ਤੀਹ ਰੁਪਏ ਫੁੱਟ ਦੇ ਕੇ ਦਿਖਾਓ।
ਭਾਜੀ ਇਹ ਸੱਤਰ ਰੁਪਏ ਅੱਸੀ ਰੁਪਏ ਫੁੱਟ ਜੀ।
ਮੈਨੂੰ ਪਤਾ ਸੀ ਤੁਸੀਂ ਇੱਥੇ ਦੇ ਲੋਕਾਂ ਨੂੰ ਬੁੱਧੂ ਬਣਾਉਣਾ। ਹੁਣ ਸੱਤਰ ਰੁਪਏ ਫੁੱਟ ਕਹਿ ਰਹੇ ਤੁਸੀਂ।
ਭਾਜੀ ਬਾਜ਼ਾਰ ਦਾ ਰੇਟ ਸੱਤਰ ਅੱਸੀ ਕਹਿ ਰਹੇ ਹੈਗਾ, ਗੋਰਾ ਟਾਇਲ ਤੇ ਤੀਹ ਰੁਪਏ ਫੁੱਟ ਦੇ ਵਿੱਚ ਜਿੰਨੀ ਡਿਸਪਲੇ ਲੱਗੀ ਹੋਈ ਆ।
ਇੰਨਾ ਕੁ ਸਟਾਕ ਹੈਗਾ, ਭਾਵੇਂ ਕੋਈ ਟਰਾਲੀ ਭਰ ਲਵੇ, ਭਾਵੇਂ ਕੋਈ ਟਰੱਕ ਭਰ ਕੇ ਲੈ ਜਾਵੇ।
ਬਿਲਕੁਲ ਭਾਜੀ, ਚਾਹੇ ਕੋਈ ਟਰਾਲੀ ਭਰੇ, ਚਾਹੇ ਕੋਈ ਟਰਾਲਾ ਭਰੇ, ਚਾਹੇ ਕੋਈ ਬਠਿੰਡੇ ਤੋਂ ਆਵੇ, ਚਾਹੇ ਕੋਈ ਜੰਮੂ ਕਸ਼ਮੀਰ ਤੋਂ ਆਵੇ, ਟਰਾਲਾ ਭਰ ਕੇ ਤੋਰਾਂਗੇ। ਤੀਹ ਰੁਪਏ ਫੁੱਟ ਦੇ ਵਿੱਚ ਦੋ ਬਾਈ ਚਾਰ ਵੀ ਦਵਾਂਗੇ ਜੀ।
ਦੇਖੋ ਜੀ, ਹਰ ਘਰ ਦੀ ਸ਼ਾਨ ਬਣ ਗਿਆ ਗੋਰਾ ਟਾਇਲ। ਤੁਹਾਡੇ ਛੋਟੇ ਛੋਟੇ ਘਰ ਵੱਡੇ ਹੋਟਲਾਂ ਵਰਗੇ ਬਣਾ ਦਿਆਂਗੇ। ਪੈਸੇ ਬਹੁਤ ਘੱਟ ਲੈ ਰਹੇ ਆ। ਗੋਰਾ ਟਾਇਲ ਫੀਰਲਾ ਲਗਜ਼ਰੀ, ਹਰ ਘਰ ਦੀ ਸ਼ਾਨ ਬਣ ਗਿਆ ਇਸ ਵੇਲੇ ਗੋਰਾ ਟਾਇਲ। ਗੋਰਾ ਟਾਇਲ ਰਾਮਪੁਰਾ ਫੂਲ ਆ ਜਾਓ, ਜਿੱਥੇ ਵੱਡੇ ਫਾਇਦੇ। ਤੀਹ ਰੁਪਏ ਫੁੱਟ 'ਚ ਰਿਕਾਰਡ ਬਣਾ ਤੇ ਰਿਕਾਰਡ, ਕਿਸੇ ਤੋਂ ਇਹ ਰੇਟ ਦੇ ਨਹੀਂ ਹੋਣੇ। ਸੋ ਚੈੱਕ ਕਰ ਲਓ ਤੁਸੀਂ, ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ ਤੋਂ ਲੋਕ ਸਵੇਰੇ ਸਵੇਰੇ ਆਈ ਜਾਂਦੇ ਆ। ਉਹ ਬਾਈ ਜੀ ਟਾਈਲਾਂ ਦਾ ਫਾਇਦੇ ਕਰਤੇ ਆ। ਗ੍ਰੇਨਾਈਟ ਪੱਥਰ ਅਸੀਂ ਰਸੋਈਆਂ 'ਚ ਵੀ ਲਾਉਣਾ, ਪੌੜੀਆਂ 'ਚ ਵੀ ਲਾਉਣਾ, ਫਰਸ਼ ਤੇ ਵੀ ਲਾਉਣਾ, ਇਹਦਾ ਵੀ ਕੋਈ ਫਾਇਦਾ ਕਰੋ। ਤਿੰਨ ਸੌ ਰੁਪਏ ਸਕੁਅਰ ਫੁੱਟ, ਦੋ ਸੌ ਰੁਪਏ ਸਕੁਅਰ ਫੁੱਟ ਤੋਂ ਘੱਟ ਕੋਈ ਦਿੰਦਾ ਨਹੀਂ। ਰੇਟ ਦੱਸੋ ਗੋਰਾ ਟਾਇਲ ਦੇ ਕੀ ਆ?
ਭਾਜੀ ਪੈਂਹਠ ਰੁਪਏ ਫੁੱਟ ਦੇ ਵਿੱਚ,
ਇੱਕ ਸੌ ਪੈਂਹਠ ਰੁਪਏ ਫੁੱਟ,
ਇੱਕ ਸੌ ਪੈਂਹਠ ਨਹੀਂ ਭਾਜੀ, ਕੱਲੇ ਪੈਂਹਠ ਰੁਪਏ। ਇੱਧਰ ਲਾਈਵ ਬੋਲੋ, ਕੱਲੇ ਪੈਂਹਠ।
ਸਿਰਫ ਪੈਂਹਠ ਰੁਪਏ ਫੁੱਟ।
ਪੈਂਹਠ ਰੁਪਏ ਫੁੱਟ ਦੇ ਵਿੱਚ ਤੁਹਾਨੂੰ ਵਾਈਟ ਕਲਰ ਦੇ ਦਾਂਗੇ, ਪੈਂਹਠ ਰੁਪਏ ਫੁੱਟ ਦੇ ਵਿੱਚ ਬਰਾਊਨ ਕਲਰ ਦੇ ਦਾਂਗੇ, ਪੈਂਹਠ ਰੁਪਏ ਫੁੱਟ ਦੇ ਵਿੱਚ ਕਾਲਾ ਸ਼ਾਹ ਕਾਲਾ ਦੇ ਦਾਂਗੇ। ਆ ਜਾਓ ਇੱਕ ਵਾਰੀ, ਮਿਲਣਾ ਕਦੋਂ ਆ? ਵਿਜ਼ਿਟ ਕਰੇ ਤੋਂ ਮਿਲਣਾਗਾ, ਫੋਨ ਤੇ ਨਹੀਂ ਮਿਲਣਾ। ਵਿਜ਼ਿਟ ਕਰੋ ਗੋਰਾ ਟਾਇਲ ਤੇ ਤੇ ਲੈ ਜਾਓ। ਪੈਂਹਠ ਰੁਪਏ ਫੁੱਟ ਦੇ ਵਿੱਚ ਗ੍ਰੇਨਾਈਟ ਸਟਾਕ ਕਰਕੇ ਰੱਖਿਆ ਹੋਇਆਗਾ ਫੁੱਲ। ਇਹ ਗੱਲ ਨਹੀਂ ਆ ਦੋ ਚਾਰ ਪੀਸ ਲੈ ਕੇ ਬੈਠੇ ਆ।
ਇਹ ਨਾ ਸੋਚੋ ਵੀ ਸਿਰਫ ਪੈਂਹਠ ਰੁਪਏ ਫੁੱਟ ਆ, ਉਦੋਂ ਉੱਪਰਲੀ ਰੇਂਜ ਲਗਜ਼ਰੀ, ਅਲਟਰਾ ਲਗਜ਼ਰੀ ਜਿੱਦਾਂ ਦੇ ਚਾਹੀਦੇ ਸਾਰੇ ਤਰ੍ਹਾਂ ਦੇ ਰੇਟ ਤੁਹਾਨੂੰ ਮਿਲ ਜਾਣੇ ਆ।
ਜੋ ਵੀ ਵੀਡੀਓ ਸ਼ੇਅਰ ਕਰਕੇ ਗੋਰਾ ਟਾਇਲ ਤੇ ਵਿਜ਼ਿਟ ਕਰੂਗਾ, ਉਹਨੂੰ ਪ੍ਰੀਮੀਅਮ ਵਾਚ ਬਿਲਕੁਲ ਫ੍ਰੀ ਉਹਦੀ ਗੁੱਟ ਤੇ ਸਜਾ ਕੇ ਤੋਰਨਾਗਾ, ਨਾਲ ਗਰਮ ਗਰਮ ਤੱਤੀ ਤੱਤੀ ਚਾਹ ਪਿਆ ਕੇ ਤੋਰਨੀ ਹੈ ਜੀ।
ਦੇਖੋ ਜੀ, ਨਾਲੇ ਪੁੰਨ ਤੇ ਨਾਲੇ ਫਲੀਆਂ। ਨਾਲੇ ਵੀਡੀਓ ਸ਼ੇਅਰ ਕਰੋ, ਸਕਰੀਨਸ਼ਾਟ ਲੈ ਕੇ ਇੱਥੇ ਆ ਜਾਓ, ਸ਼ਾਪਿੰਗ ਕਰ ਲਓ ਫ੍ਰੀ ਦੇ ਵਿੱਚ। ਪ੍ਰੀਮੀਅਮ ਅਲਟਰਾ ਜਿਹੜੀ ਵਾਚ ਆ ਉਹ ਤੁਸੀਂ ਲੈ ਜਾਓ। ਛੇਤੀ ਆ ਜਾਓ। ਆਉਣਾ ਤੁਸੀਂ ਰਾਮਪੁਰਾ ਫੂਲ ਆ, ਗੋਰਾ ਟਾਇਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਆ। ਨੰਬਰ ਵੀ ਸਕਰੀਨ ਤੇ ਹੈਗੇ ਆ, ਤੇ ਜੇ ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਗੂਗਲ ਤੇ ਸਰਚ ਕਰ ਦਿਓ ਗੋਰਾ ਟਾਇਲ, ਸਾਰਾ ਹਿਸਾਬ ਤਾਂ ਉੱਥੇ ਖੁੱਲ ਜਾਣਾ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Rampura Phul.